ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ, ਕੀ ਹਾਲ ਚਾਲ ਆ? ਹੋਰ ਘਰ ਪਰਿਵਾਰ ਠੀਕ ਆ ਸਾਰੇ ਵੀਰਾਂ ਦੇ? ਤੇ ਲਓ ਜੀ, ਕਰਾਈਏ ਸ਼ੌਂਕ ਆਪਣੇ ਨੀਲੇ ਦਾ, ਕਾਲੇ ਦਾ ਤੇ ਚੋਕਲੇਟੀ ਮਦੀਨ ਬਾਈ। ਕਰੋ ਸ਼ੌਂਕ ਬਾਈ, ਕਿਵੇਂ ਲੱਗੇ? ਲਓ ਜੀ, ਕਰੋ ਸ਼ੌਂਕ। ਤੇ ਦੱਸ ਦਈਏ, ਜਿਹੜੇ ਵੀਰ ਜੁੜੇ ਆ ਆਪਣੇ ਨਾਲ, ਬਹੁਤ ਬਹੁਤ ਧੰਨਵਾਦ ਕਰਦਾ ਵੀਰਾਂ ਦਾ, ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਮੇਰਾ ਵੀਰ, ਨਵੇਂ ਵੀਰ ਵੀਡੀਓ ਦੇਖਦੇ ਨੇ ਤੇ ਆਪਾਂ ਹੋਰ ਵੀ ਵੀਡੀਓ ਪਾਈਏ ਤਾਂ ਤੁਹਾਡੇ ਤੱਕ ਪਹੁੰਚੇ ਪਹਿਲਾਂ। ਤੇ ਕਰੋ ਬਾਈ ਜੀ ਸ਼ੌਂਕ ਇਹਨਾਂ ਦਾ। ਦੱਸ ਦਈਏ ਬਾਈ, ਇਹ ਸੇਲ ਨਹੀਂ ਗੇ ਜਾਨਵਰ, ਸ਼ੌਂਕ ਨੂੰ ਪਾਲੇ ਆ। ਲਓ ਜੀ, ਚਿੱਟੀਆਂ ਅੱਖਾਂ ਬਾਈ। ਇਹ ਨਰ ਗਾ ਬਾਈ ਕਾਲਾ ਨੀਲੇ ਛੱਲੇ ਵਾਲਾ, ਚੋਕਲੇਟੀ ਮਦੀਨ ਹੈ ਤੇ ਥੋੜੀਆਂ ਜਿਹੀਆਂ ਪੀਲੀਆਂ ਜਿਹੀਆਂ ਅੱਖਾਂ ਇਹਦੀਆਂ, ਜ਼ਿਆਦੇ ਚਿੱਟੀਆਂ ਅੱਖਾਂ ਨਹੀਂ ਆ। ਇੱਕ ਮਿੰਟ, ਤੁਹਾਨੂੰ ਹੱਥ ਦੇ ਵਿੱਚ ਕਬੂਤਰ ਨੂੰ ਫੜ ਕੇ ਦਿਖਾਉਂਦੇ ਆ। ਲਓ ਬਾਈ ਜੀ, ਆਹ ਨਰ ਆ ਬਾਈ। ਆ ਲਓ ਜੀ ਬਾਈ ਇਹਦੇ ਪੰਜੇ। ਠੀਕ ਹੈ ਜੀ। ਆ ਲਓ ਜੀ, ਚਿੱਟੀ ਅੱਖ ਬਾਈ, ਕਾਲੀ ਨੋਕ। ਤੇ ਹੁਣ ਤੁਹਾਨੂੰ ਮਦੀਨ ਦਾ ਕਰਾਉਣੇ ਆ ਸ਼ੌਂਕ। ਲਓ ਬਾਈ ਜੀ, ਇਹ ਮਦੀਨ ਆ ਬਾਈ, ਚੋਕਲੇਟੀ ਮਦੀਨ ਆ। ਆ ਲਓ ਬਾਈ ਜੀ, ਪੰਜੇ ਬਾਈ ਇਹਦੇ। ਤੇ ਜੋੜਾ ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਭਰਾ। ਲਓ ਜੀ, ਬਾਕੀ ਹੋਰ ਵੀ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ ਰੱਤੇ ਗੂੜ੍ਹਿਆਂ ਦਾ, ਕਾਲੇ ਚੀਨੇ, ਲਾਲ ਚੀਨੇ ਬਾਈ, ਤੇ ਗੁਰਦੇਵ ਵਾਲੇ ਤੇ ਮੀਰ ਆਪ, ਸਾਰਿਆਂ ਦਾ ਆਪਾਂ ਸ਼ੌਂਕ ਕਰਾਉਂਦੇ ਰਵਾਂਗੇ ਤੁਹਾਨੂੰ ਬਾਈ। ਨਵੀਂ ਤੋਂ ਨਵੀਂ ਵੀਡੀਓ ਆਉਂਦੀ ਰਹੂਗੀ। ਤੇ ਪਰ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀਰ ਨਵੇਂ ਵੀਡੀਓ ਦੇਖ ਰਹੇ ਨੇ। ਤੇ ਸਪੋਰਟ ਕਰਨ ਲਈ ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਰਾਂ ਨੇ ਆਪਾਂ ਨੂੰ ਬਹੁਤ ਸਪੋਰਟ ਕਰ ਰਹੇ ਆ ਤੇ ਆਪਣੇ ਨਾਲ ਜੁੜੇ ਹੋਏ ਨੇ ਮੇਰੇ ਭਰਾ। ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ। ਤੇ ਜੋੜਾ ਤੁਹਾਨੂੰ ਕਿਵੇਂ ਲੱਗਿਆ ਜਰੂਰ ਦੱਸਿਓ ਮੇਰਾ ਵੀਰ। ਕਰੋ ਜੀ ਸ਼ੌਂਕ। ਚਲੋ ਜੀ, ਬਹੁਤ ਬਹੁਤ ਧੰਨਵਾਦ ਭਰਾ ਮੇਰਾ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਆਪਾਂ ਹੋਰ ਵੀ ਵੀਡੀਓ ਤੁਹਾਡੇ ਕੋਲ ਪਹੁੰਚਾਵਾਂਗੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ।